ਹਾਂਜੀ ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਬੰਤਾ ਸਿੰਘ ਹੈ ਜੀ।
ਹਾਂਜੀ, ਕੀ ਗੱਲ ਹੋ ਗਈ ਜੀ?
ਗੱਡੀ ਜਾ ਰਹੀ ਸੀਗੀ।
ਕਿੱਥੋਂ ਕਿੱਥੇ ਜਾ ਰਹੇ ਸੀ?
ਅਸੀਂ ਪਿੰਡ ਮੱਤੇ ਤੋਂ ਅਸੀਂ ਟੋਣੇ ਜਾ ਰਹੇ ਸੀ ਜੀ। ਬਠਿੰਡਾ ਟੱਪ ਕੇ ਅੱਗੇ ਥੋੜੀ ਵਾਟ ਜਾ ਕੇ ਕੋਈ ਜੰਪ ਆਇਆ, ਜੰਪ ਬਹੁਤ ਜ਼ਿਆਦਾ ਸੀਗਾ, ਛੱਤ ਨਾਲ ਵੱਜ ਕੇ ਮੈਂ ਥੱਲੇ ਸੀਟ ਤੇ ਵੱਜ ਕੇ ਫਾਸੇ ਡਿੱਗੇ ਤੇ ਮਤਲਬ ਸਾਰਾ ਸਰੀਰ ਕੋਈ ਏਟਾ ਬਸਲ ਜਰਖੜ ਗਿਆ ਜੀ।
ਕਿੰਨੇ ਕੁ ਬੰਦੇ ਸੀਗੇ?
ਚਾਲੀ ਪੰਜਾਹ ਹੋਣਗੇ।
ਪੰਜਾਹ ਪਚਵੰਜਾ ਬੰਦੇ ਸੀਗੇ ਜੀ।
ਚਾਰ ਤਾਂ ਹੁੰਦੇ।
ਕੋਈ ਨੁਕਸਾਨ ਤਾਂ ਨਹੀਂ ਹੋਇਆ?
ਨੁਕਸਾਨ ਤਾਂ ਬੜਾ ਤਾਂ ਨਹੀਂ ਹੋਇਆ ਜੀ, ਪਰ ਸੱਟਾਂ ਬੰਦੇ ਦੇ ਹੈਗੀਆਂ।
ਨਹੀਂ
ਹਾਂਜੀ, ਹੱਟ ਹੋਈ ਸਾਰੀ, ਸਭ ਦੁਖੀ ਜਾਂਦੀ, ਇੱਧਰ ਜਰਖੜੀ ਪਈ ਸਾਰੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਨਰੈਣ ਦੱਤ।
ਪੂਰਾ?
ਪ੍ਰਧਾਨ, ਇਨਕਲਾਬੀ ਕੇਂਦਰ ਪੰਜਾਬ।
ਅ, ਇਹ ਅੱਜ ਇੱਕ ਐਕਸੀਡੈਂਟ ਹੋਇਆ ਜੀ, ਕਿੱਥੇ ਹੋਇਆ ਹੈ ਤੇ?
ਇਹ ਐਕਸੀਡੈਂਟ ਕਾਫਲਾ ਭਾਰਤੀ ਕਿਸਾਨ ਏਕਤਾ ਉਗਰਾਹਾਂ ਦੇ ਸਾਥੀ ਪਿੰਡ ਕੋਠਾ ਗੁਰੂ ਤੋਂ ਟੋਹਾਣਾ ਜਾ ਰਹੇ ਸੀ। ਅੱਜ ਕਿਸਾਨ ਮਹਾਪੰਚਾਇਤ ਹੈ ਉੱਥੇ, ਤੇ ਸੋਲਪੱਤੀ ਦੇ ਨੇੜੇ ਆ ਕੇ ਬੱਸ ਪਲਟ ਗਈ ਹੈ। ਉਹ ਬਹੁਤ ਦੁਖਦਾਈ ਐਕਸੀਡੈਂਟ ਹੈ। ਉਹਦੇ ਵਿੱਚ ਅ, ਜਿੰਨੀ ਸਾਨੂੰ ਜਾਣਕਾਰੀ ਮਿਲੀ ਹੈ, ਉਹਦੇ ਮੁਤਾਬਕ ਤਿੰਨ ਮੌਤਾਂ ਹੋ ਗਈਆਂ ਨੇ। ਉਹ ਤਿੰਨ ਮੌਤਾਂ ਬੇਹੱਦ ਦੁਖਦਾਈ ਨੇ। ਇਹ ਬਹੁਤ ਵੱਡਾ ਸਾਡੀ ਕਿਸਾਨ ਲਹਿਰ ਵਾਸਤੇ, ਮਜ਼ਦੂਰ ਲਹਿਰ ਵਾਸਤੇ ਵੱਡਾ ਘਾਟਾ ਹੈ। ਮੈਂ ਇਸ ਵਕਤ ਇੰਨੇ ਕਹਿ ਸਕਦਾ ਕਿ ਇਸ ਵਕਤ ਸੇਵਾਵਾਂ ਦੇਣ ਦੇ ਲਈ ਸਿਵਲ ਹਸਪਤਾਲ 'ਚ ਅਸੀਂ ਮੌਜੂਦ ਹਾਂ। ਸਾਰੀ ਜਨਤਾ ਮੌਜੂਦ ਹੈ, ਸਾਰੀਆਂ ਜਥੇਬੰਦੀਆਂ ਮੌਜੂਦ ਨੇ, ਡਾਕਟਰ ਸਾਹਿਬਾਨ ਮੌਜੂਦ ਨੇ, ਡਾਕਟਰੀ ਅਮਲਾ ਮੌਜੂਦ ਹੈ। ਪਰ ਫਿਰ ਵੀ ਜਿੰਨਾ ਭੈੜਾ ਐਕਸੀਡੈਂਟ ਹੈ, ਮੈਂ ਸਾਰੇ ਸਾਥੀਆਂ ਨੂੰ ਇਹ ਬੇ- ਬੇਨਤੀ ਕਰਦਾ ਕਿ ਜਿੰਨੇ ਵੀ ਸਾਥੀ ਇਸ ਸਮੇਂ ਇਸ ਦੁਖਦਾਈ ਘਟਨਾ ਦੇ ਵਿੱਚ ਮਦਦ ਲਈ ਆ ਸਕਦੇ ਆ, ਸਿਵਲ ਹਸਪਤਾਲ ਪਹੁੰਚਣ, ਕਿਉਂਕਿ ਬਹੁਤ ਸਾਰੇ ਮਰੀਜ਼ਾਂ ਨੂੰ ਸ਼ਿਫਟ ਕਰਨਾ ਪੈ ਰਿਹਾ। ਕ- ਵੱਡੀ ਗਿਣਤੀ 'ਚ ਮਰੀਜ਼ ਅ, ਜਿਨ੍ਹਾਂ ਨੂੰ ਨਿਊਰੋ ਦੀ ਲੋੜ ਹੈ, ਉਹ ਸ਼ਿਫਟ ਕੀਤੇ ਜਾ ਚੁੱਕੇ ਨੇ। ਇਸ ਕਰਕੇ ਮੈਂ ਸਮੁੱਚੀ ਲੋਕਾਈ ਨੂੰ ਇਹ ਬੇਨਤੀ ਕਰਦਾ ਕਿ ਜਿੱਡਾ ਵੱਡਾ ਅ, ਹਾਦਸਾ ਵਾਪਰਿਆ, ਸਾਡੀ ਉਹਨਾਂ ਜਿੱਥੇ ਪਰਿਵਾਰਾਂ ਦੇ ਨਾਲ ਹਮਦਰਦੀ ਹੈ। ਜਿਹੜੇ ਕਿਸਾਨ ਘੋਲ ਦੇ ਆਪਣੇ ਲਈ ਨਹੀਂ ਜਾ ਰਹੇ, ਸਗੋਂ ਕਿਸਾਨੀ ਮੰਗਾਂ ਦੇ ਲਈ, ਜਿਹੜਾ ਕਿਸਾਨੀ ਘੋਲ ਹੈ ਉਹਦੇ ਲਈ ਅੱਜ ਕਿਸਾਨ ਮਹਾਪੰਚਾਇਤ ਦੇ ਵਿੱਚ ਟੋਹਾਣਾ ਸ਼ਾਮਲ ਹੋਣ ਲਈ ਜਾ ਰਹੇ ਸਨ। ਮੈਂ ਤੁਹਾਨੂੰ ਸਾਰਿਆਂ ਨੂੰ, ਜਿੱਥੇ ਤੱਕ ਵੀ ਆਵਾਜ਼ ਜਾਂਦੀ ਹੈ, ਸਾਰਿਆਂ ਨੂੰ ਜ਼ਰੂਰ ਅਪੀਲ ਕਰਦਾ ਕਿ ਇਸ ਵਕਤ ਜਿੱਥੇ ਵੀ ਤੁਸੀਂ ਬੈਠੇ ਹੋ, ਤੁਹਾਨੂੰ ਸਿਵਲ ਹਸਪਤਾਲ ਬਰਨਾਲਾ ਦੇ ਵਿੱਚ ਆ ਕੇ ਸਾਡੀਆਂ ਟੀਮਾਂ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਵਿੱਚ ਆਉਣਾ ਚਾਹੀਦਾ ਹੈ। ਤੇ ਜਿੰਨੀ ਵੀ ਅੱਜ ਅਸੀਂ ਇਸ ਮਨੁੱਖੀ ਹਮਦਰਦੀ ਦੇ ਨਾਤੇ ਜਿੰਨਾ ਯਤਨ ਕਰ ਸਕਦੇ ਹਾਂ, ਜ਼ਰੂਰ ਯਤਨ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਪਰ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਾਂਸਟੇਬਲ ਹਰਦੀਪ ਸਿੰਘ ਹੈ ਜੀ।
ਹੋਰ ਤੁਹਾਡੀ ਕੀ ਮਾਮਲਾ ਜੋ ਹੈ?
ਸੜਕ ਸੁਰੱਖਿਆ ਫੋਰਸ ਜੀ। ਮਾਮਲਾ ਸਰ ਇਹ ਜੀ, ਕਿਸਾਨ ਯੂਨੀਅਨ ਦੀ ਬੱਸ ਸੀਗੀ ਜੀ, ਦਿਉਣ ਤੋਂ ਇਹ ਆ ਰਹੀ ਸੀਗੀ ਤੇ ਮੰਨ ਲਓ ਹੰਪ ਦੇ ਕਾਰਨ ਇਹ ਜੀ ਡਿਵਾਈਡਰ ਤੇ ਚੜ੍ਹ ਕੇ ਪਲਟ ਗਈ।
ਕਿੰਨੇ ਕੁ ਜਣੇ ਸੀ?
ਇਹਦੇ ਵਿੱਚ ਟੋਟਲ ਇੱਕੀ ਕਿਸਾਨ ਸਨ ਸਨ ਤੇ ਛੇ ਜਾਣੇ ਜ਼ਖਮੀ ਹੋ ਗਏ ਜੀ। ਉਹਨਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਹਸਪੀਟਲ ਪਹੁੰਚਾਇਆ ਗਿਆ ਜੀ।
ਤੁਹਾਡੇ ਵੱਲੋਂ ਹੁਣ ਇੱਥੇ ਆਪਣਾ ਕਿਸ ਤਰ੍ਹਾਂ ਪ੍ਰਬੰਧ ਕੀਤੇ ਗਏ ਸੀ?
ਪ੍ਰਬੰਧ ਤੇ ਹਾਈਡਰਾ ਮੰਗਾ ਕੇ ਜੀ ਅਸੀਂ ਤੇ ਇਸ ਨੂੰ ਸਾਈਡ ਤੇ ਕਰਵਾਇਆ ਗਿਆ ਤੇ ਟ੍ਰੈਫਿਕ ਨੂੰ ਸੁਚਾਰੂ ਢੰਗ ਨਾਲ ਚਾਲੂ ਕੀਤਾ ਗਿਆ ਜੀ।